ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਅੱਜ ਗੱਲ ਕਰਨੀ ਹੈ ਆਪਾਂ ਨੇ ਪੰਜਾਬੀ ਸਿਨੇਮੇ ਬਾਰੇ। ਪੰਜਾਬੀ ਸਿਨੇਮੇ ਦਾ ਜਿਹੜਾ ਇਤਿਹਾਸ ਹੈ, ਉਹ 100 ਸਾਲ ਪੁਰਾਣਾ ਹੈ ਆਲਮੋਸਟ। ਪੜਾਅ ਦਰ ਪੜਾਅ ਸਿਨੇਮਾ ਚੱਲਦਾ ਰਿਹਾ, ਫਿਲਮਾਂ ਆਉਂਦੀਆਂ ਰਹੀਆਂ। ਮੇਹਰ ਮਿੱਤਲ ਹੋਣਾਂ ਦਾ ਟਾਈਮ ਸੀ, ਸਤੀਸ਼ ਕੌਲ ਹੋਣਾਂ ਦਾ ਟਾਈਮ ਸੀ, ਵਰਿੰਦਰ ਜੀ ਹੋਣਾਂ ਦਾ ਟਾਈਮ ਸੀ, ਯੋਗਰਾਜ ਆਏ, ਫਿਰ ਗੁੱਗੂ ਗਿੱਲ ਆਏ, ਇੱਦਾਂ ਇੱਦਾਂ ਕਰਦੇ ਕਰਦੇ ਗੁਰਦਾਸ ਮਾਨ ਜੀ ਆਏ, ਤਾਂ ਕਰਦੇ ਕਰਦੇ ਸਿਨੇਮਾ ਅੱਗੇ ਵੱਧਦਾ ਰਿਹਾ। ਪਰ ਗੱਲ ਜੇ ਆਪਾਂ ਕਰੀਏ 1997-98 ਦੀ, ਤਾਂ ਪੰਜਾਬੀ ਸਿਨੇਮਾ ਆਲਮੋਸਟ ਖਤਮ ਹੋਣ ਦੇ ਕਿਨਾਰੇ ਸੀ। ਟਾਵੀਂ ਟਾਵੀਂ ਫਿਲਮ ਆਉਂਦੀ ਸੀ, ਜਿਵੇਂ ਕਿ 1999 ਦੇ ਵਿੱਚ ਮਾਹੌਲ ਠੀਕ ਹੈ ਆਈ, ਸ਼ਹੀਦੇ ਮੁਹੱਬਤ ਆਈ, ਅੱਗੇ ਜਾ ਕੇ ਊਧਮ ਸਿੰਘ ਆਈ। ਸੋ ਟਾਵੀਂ ਟਾਵੀਂ ਫਿਲਮ ਆਈ, ਕਾਮਯਾਬ ਹੁੰਦੀ ਰਹੀ, ਪਰ ਰੈਗੂਲਰ ਸਿਨੇਮਾ ਸੀ ਜਿਹੜਾ ਉਹ ਬੰਦ ਹੋ ਚੁੱਕਿਆ ਸੀ। ਸੋ ਅੱਜ ਮੈਂ ਉਸ ਸ਼ਖਸ ਬਾਰੇ ਤੁਹਾਡੇ ਨਾਲ ਗੱਲ ਕਰੂੰਗਾ ਜਿਹਨੇ ਪੰਜਾਬੀ ਸਿਨੇਮੇ ਨੂੰ ਮੁੜ ਦੁਬਾਰਾ ਪੈਰਾਂ 'ਤੇ ਖੜ੍ਹਾ ਕੀਤਾ, ਉਸ ਬੂਟੇ ਨੂੰ ਹਰਾ ਕੀਤਾ, ਅੱਜ ਜੋ ਬਹੁਤ ਵੱਡਾ ਦਰਖਤ ਬਣ ਚੁੱਕਿਆ ਆ ਸਾਡਾ ਪੰਜਾਬੀ ਸਿਨੇਮਾ। ਸੋ ਉਸ ਸ਼ਖਸ ਦਾ ਨਾਮ ਹੈ ਜੀ HARBHAJAN MAAN. HARBHAJAN MAAN ਬਾਈ ਹੁਣਾਂ ਦਾ ਜਿਹੜਾ ਸਿੰਗਿੰਗ ਕਰੀਅਰ ਸੀ, ਉਸ ਵੇਲੇ ਪੂਰਾ ਪੀਕ 'ਤੇ ਸੀ। ਉਹਨਾਂ ਦੀ ਗਾਇਕੀ ਪੂਰੀ ਤੁਸੀਂ ਕਹਿ ਸਕਦੇ ਹੋ ਕਿ ਸੁਪਰ ਹਿੱਟ ਜਾ ਰਹੀ ਸੀ ਉਸ ਵੇਲੇ। ਅਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਸੋਚ ਆਈ, ਖਿਆਲ ਆਇਆ ਕਿ ਹਿੰਦੀ ਫਿਲਮਾਂ ਦੇ ਵਿੱਚ ਪੰਜਾਬੀ ਗਾਣੇ ਆਉਂਦੇ ਨੇ, ਜਿਨ੍ਹਾਂ ਨਾਲ ਹਿੰਦੀ ਫਿਲਮਾਂ ਬਿਜ਼ਨਸ ਕਰਦੀਆਂ ਨੇ, ਚੱਲਦੀਆਂ ਨੇ, ਤਾਂ ਪੰਜਾਬੀ ਸਿਨੇਮਾ ਕਿਉਂ ਨਾ ਦੁਬਾਰਾ ਮੁੜ ਪੈਰਾਂ 'ਤੇ ਖੜ੍ਹਾ ਹੋਵੇ। ਸੋ ਉਹਨਾਂ ਦੀ ਜਿਹੜੀ ਮੁਲਾਕਾਤ ਮਨਮੋਹਨ ਸਿੰਘ ਜੀ ਹੁਣਾਂ ਨਾਲ ਹੋਈ। ਮਨਮੋਹਨ ਸਿੰਘ ਜੀ ਉਹਨਾਂ ਦਿਨਾਂ ਦੇ ਦੌਰਾਨ ਯਸ਼ਰਾਜ ਦੇ ਮੇਨ ਸਿਨੇਮਾਟੋਗ੍ਰਾਫਰ ਸੀ। ਵੱਡੀਆਂ ਵੱਡੀਆਂ ਫਿਲਮਾਂ ਯਸ਼ ਚੋਪੜਾ ਜੀ ਦੀਆਂ, ਜਿਵੇਂ ਕਿ ਦਿਲਵਾਲੇ ਦੁਲਹਨੀਆ ਲੈ ਜਾਏਂਗੇ, ਮੁਹੱਬਤੇਂ, ਦਿਲ ਤੋਂ ਪਾਗਲ ਹੈ, ਹੋਰ ਵੀ ਇੱਕ ਬਹੁਤ ਫਿਲਮਾਂ, ਉਹਨਾਂ ਦੇ ਮੇਨ ਕੈਮਰਾਮੈਨ ਮਨਮੋਹਨ ਸਿੰਘ ਜੀ ਸੀਗੇ। ਸੋ ਉਹਨਾਂ ਦੇ ਮਨ ਦੇ ਵਿੱਚ ਵੀ ਸੀਗਾ ਕਿ ਪੰਜਾਬੀ ਸਿਨੇਮਾ ਦੁਬਾਰਾ ਖੜ੍ਹਾ ਹੋਣਾ ਚਾਹੀਦਾ ਆ। ਦੋਨਾਂ ਦੀ ਮੁਲਾਕਾਤ ਹੋਈ, ਟੀਮ ਬਣੀ, ਕਹਾਣੀ 'ਤੇ ਕੰਮ ਹੋਇਆ ਅਤੇ ਇੱਕ ਪ੍ਰੋਜੈਕਟ ਨਿਕਲ ਕੇ ਆਇਆ, ਜਿਹਨੂੰ ਆਪਾਂ ਨੂੰ ਪਤਾ ਹੀ ਹੈ, 2002 'ਚ ਰਿਲੀਜ਼ ਹੋਈ ਜੀ ਆਇਆਂ ਨੂੰ, ਜਿਸ ਫਿਲਮ ਨੇ ਪੰਜਾਬੀ ਸਿਨੇਮੇ ਵੱਲ ਦੁਬਾਰਾ ਰੁਖ ਕੀਤਾ ਲੋਕਾਂ ਲਈ, ਲੋਕ ਦੁਬਾਰਾ ਸਿਨੇਮੇ ਦੇ ਵਿੱਚ ਵਾੜੇ, ਦੁਬਾਰਾ ਅਟੈਚ ਕੀਤੇ, ਉਹ ਫਿਲਮ ਸੀ ਜੀ ਆਇਆਂ ਨੂੰ। ਪਰ ਉਹਦੇ ਫਿਲਮ ਬਣਨ ਪਿੱਛੇ, ਰਿਲੀਜ਼ ਹੋਣ ਪਿੱਛੇ ਇੱਕ ਬਹੁਤ ਵੱਡਾ ਸੰਘਰਸ਼ ਹੈ, ਇੱਕ ਕਹਾਣੀ ਹੈ ਜਿਹੜੀ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਹੈ। ਇੱਕ ਤਰ੍ਹਾਂ ਦੀ ਪ੍ਰਤਿੱਗਿਆ ਹੀ ਸੀ ਉਹ HARBHAJAN MAAN ਹੋਣਾਂ ਦੀ, ਜੋ ਉਹ ਲੈ ਕੇ ਚੱਲੇ ਸੀ, ਕਿਉਂਕਿ ਜਦੋਂ ਉਹ ਪ੍ਰੋਜੈਕਟ ਰੈਡੀ ਹੋਇਆ ਤਾਂ ਉਹ ਸਭ ਤੋਂ ਪਹਿਲਾਂ ਜ਼ਰੂਰੀ ਸੀਗਾ ਪ੍ਰੋਡਿਊਸਰ। ਪਰ ਪ੍ਰੋਡਿਊਸਰ ਨੂੰ ਉਸ ਵੇਲੇ ਇੰਪ੍ਰੈਸ ਕਰਨਾ, ਮਨਾਉਣਾ ਬਹੁਤ ਔਖਾ ਸੀ, ਕਿਉਂਕਿ ਪੰਜਾਬੀ ਸਿਨੇਮੇ ਦਾ ਤਾਂ ਜਿਹੜਾ ਪਿੱਛੇ ਹਿਸਟਰੀ ਸੀ ਉਹ ਕੁਛ ਜ਼ਿਆਦਾ ਵਧੀਆ ਨਹੀਂ ਸੀ। ਸੋ ਬਹੁਤ ਲੋਕਾਂ ਕੋਲ ਗਏ, ਕਿਸੇ ਨੇ ਗੱਲ ਸੁਣੀ ਨਹੀਂ, ਕਿਸੇ ਨੇ ਸੁਣ ਕੇ ਨਾ ਕਰਤੀ। ਸੋ ਇੱਦਾਂ ਚੱਲਦਾ ਰਿਹਾ। ਫਿਰ HARBHAJAN MAAN ਹੋਣਾਂ ਨੇ ਰੁਖ ਕੀਤਾ ਟੀ ਸੀਰੀਜ਼ ਵੱਲ, ਕਿਉਂਕਿ ਟੀ ਸੀਰੀਜ਼ ਨਾਲ ਆਲਰੇਡੀ ਉਹ ਆਪਣੀਆਂ ਕੈਸਟਾਂ, ਐਲਬਮਸ ਦਾ ਕੰਮ ਕਰ ਰਹੇ ਸੀ, ਕੰਮ ਕਰ ਚੁੱਕੇ ਸੀ। ਸੋ ਜਦੋਂ ਉਹਨਾਂ ਕੋਲ ਪਹੁੰਚਿਆ ਤਾਂ ਪ੍ਰੋਜੈਕਟ ਉਹਨਾਂ ਨੇ ਪਿਚ ਕੀਤਾ, ਤਾਂ ਪ੍ਰੋਜੈਕਟ ਛੋਟਾ ਮੋਟਾ ਪ੍ਰੋਜੈਕਟ ਨਹੀਂ ਸੀ, ਬਹੁਤ ਹਾਈ ਲੈਵਲ ਦਾ ਪ੍ਰੋਜੈਕਟ ਸੀ। ਉਹ ਫਿਲਮ ਕੈਨੇਡਾ ਸ਼ੂਟ ਹੋਣੀ ਸੀ ਅੱਧ ਨਾਲੋਂ ਜ਼ਿਆਦਾ, ਬਜਟ ਬਹੁਤ ਹੈਵੀ ਸੀ। ਪਹਿਲਾਂ ਤਾਂ ਭੂਸ਼ਣ ਕੁਮਾਰ ਹੋਣਾਂ ਨੇ ਇੰਟਰਸਟ ਨਹੀਂ ਦਿਖਾਇਆ, ਨਾ ਕਰਤੀ, ਪਰ ਬੀਇੰਗ ਐ ਫਰੈਂਡਸ਼ਿਪ ਲਾ ਲਓ ਤੁਸੀਂ, ਕਿਉਂਕਿ ਹਰਭਜਨ ਹੋਣਾਂ ਨਾਲ ਕੰਮ ਕਰ ਚੁੱਕੇ ਸੀ, ਅੱਗੇ ਵੀ ਐਲਬਮਸ ਤਿਆਰ ਪਈਆਂ ਸੀ, ਸੋ ਉਹਨਾਂ ਨੇ ਹਾਂ ਕਰ ਦਿੱਤੀ। ਪਰ ਹਰਭਜਨ ਮਾਨ ਹੋਣਾਂ ਸਾਹਮਣੇ ਇੱਕ ਸ਼ਰਤ ਰੱਖੀ ਕਿ ਅਗਰ ਇਹ ਫਿਲਮ ਫਲੋਪ ਹੋਈ, ਇਹ ਨਾ ਚੱਲੀ, ਸੋ ਜਿਹੜੀ ਮੈਂ ਇਨਵੈਸਟਮੈਂਟ ਇਸ ਫਿਲਮ 'ਤੇ ਕਰੂੰਗਾ, ਉਹਦੇ ਬਦਲੇ ਤੁਹਾਨੂੰ ਮੇਰੇ ਨਾਲ 5 ਐਲਬਮਸ ਫ੍ਰੀ ਕਰਨੀਆਂ ਪੈਣਗੀਆਂ। ਸੋ ਬਹੁਤ ਵੱਡੀ ਇਹ ਆਪਣਾ ਸੀਗੀ ਆਪਣਾ ਗੱਲ ਕਿ ਕਿਸੇ ਕਲਾਕਾਰ ਵਾਸਤੇ ਆਪਣਾ ਕਰੀਅਰ ਦਾਅ 'ਤੇ ਲਾਉਣਾ। ਪਰ ਹਰਭਜਨ ਮਾਨ ਹੋਣਾਂ ਨੇ ਬਿਲਕੁਲ ਇੱਕ ਮਿੰਟ ਨਹੀਂ ਲਾਇਆ ਸੋਚਣ ਲਈ, ਤਾਂ ਉਹਨਾਂ ਨੇ ਹਾਂ ਕਰ ਦਿੱਤੀ। ਉਹਨਾਂ ਨੇ ਕਿਹਾ ਸੀ ਤੁਸੀਂ ਐਗਰੀਮੈਂਟ ਮੰਗਾਓ, ਮੈਂ ਤਿਆਰ ਹਾਂ, ਪਰ ਮੈਨੂੰ ਪੰਜਾਬੀ ਸਿਨੇਮਾ ਮੈਂ ਦੁਬਾਰਾ ਪੈਰਾਂ 'ਤੇ ਖੜ੍ਹਾ ਕਰਨਾ ਚਾਹੁੰਦਾ। ਸੋ ਜੀ ਪ੍ਰੋਜੈਕਟ ਸ਼ੁਰੂ ਹੋ ਗਿਆ, ਐਗਰੀਮੈਂਟ 'ਤੇ ਸਾਈਨ ਹੋ ਗਏ ਕਿ ਆਹ ਫਿਲਮ ਬਣੇਗੀ। ਅਗਰ ਇਸ ਫਿਲਮ ਦੀ ਇਨਵੈਸਟਮੈਂਟ ਜਾਂ ਇਸ ਫਿਲਮ ਦਾ ਬਜਟ ਹੈ ਜੇ ਰਿਕਵਰ ਨਾ ਹੋਇਆ ਤਾਂ ਉਸ ਜਿਹੜਾ ਘਾਟਾ ਪਊਗਾ ਉਹਦੇ ਘਾਟੇ ਬਦਲੇ ਹਰਭਜਨ ਮਾਨ ਸਾਡੇ ਨਾਲ ਐਲਬਮਸ ਫ੍ਰੀ ਕਰਨਗੇ। ਫਿਲਮ ਦੀ ਸ਼ੂਟਿੰਗ ਹੋਈ, ਫਿਲਮ ਰਿਲੀਜ਼ ਦੇ ਨੇੜੇ ਪਹੁੰਚੀ। ਸੋ ਫਿਲਮ ਦਾ ਮਿਊਜ਼ਿਕ ਰਿਲੀਜ਼ ਹੋਇਆ। ਰਿਲੀਜ਼ ਹੋਇਆ ਤਾਂ ਰਿਲੀਜ਼ ਹੁੰਦੇ ਸਾਰ ਹੀ ਲੋਕਾਂ ਦੇ ਵਿੱਚ ਚਰਚਾ ਛਿੜ ਗਈ, ਮਿਊਜ਼ਿਕ ਸੁਪਰ ਹਿੱਟ ਹੋ ਗਿਆ। ਲੋਕਾਂ ਨੂੰ ਲੱਗ ਗਿਆ ਕਿ ਹਾਂ ਪੰਜਾਬੀ ਸਿਨੇਮਾ, ਪੰਜਾਬੀ ਫਿਲਮ ਕੋਈ ਐਡੇ ਵੱਡੇ ਲੈਵਲ 'ਤੇ ਆ ਰਹੀ ਹੈ। ਸੋਚ ਨਹੀਂ ਸਕਦੇ ਸੀ ਕਿ ਸਿੱਧਾ ਜਿਹੜਾ ਸਿਨੇਮਾ ਸੀਗਾ ਪਿੰਡਾਂ ਵਾਲਾ, ਜੱਟ ਬਦਲਾ ਜੱਟੀ ਦਾ, ਅਣਖ ਜੱਟਾਂ ਦੀ ਵਾਲੇ, ਜਾਂ ਉਸ ਸਿੱਧਾ ਆ ਕੇ ਇਸ ਲੈਵਲ 'ਤੇ, ਹਿੰਦੀ ਫਿਲਮਾਂ ਵਾਲੇ ਲੈਵਲ 'ਤੇ ਪੰਜਾਬੀ ਸਿਨੇਮਾ ਆ ਗਿਆ। ਸੋ ਪ੍ਰਮੋਸ਼ਨ ਚੱਲ ਰਹੀ ਸੀ ਉਸ ਫਿਲਮ ਦੀ ਬੰਬੇ ਦੇ ਵਿੱਚ, ਹਰਭਜਨ ਮਾਨ ਬਾਈ ਹੁਣੀ ਬੰਬੇ ਸੀ। ਸੋ ਉਹਨਾਂ ਨੇ ਬੰਬੇ ਤੋਂ ਦਿੱਲੀ ਦੀ ਫਲਾਈਟ ਫੜਨੀ ਸੀ। ਸੋ ਉਹਨਾਂ ਨੂੰ ਹੋਟਲ ਦੇ ਵਿੱਚ ਫੋਨ ਆਇਆ ਟੀ ਸੀਰੀਜ਼ ਦੇ ਆਫਿਸ ਤੋਂ ਕਿ ਤੁਸੀਂ ਔਰ ਏਅਰਪੋਰਟ ਜਾ ਕੇ ਬਾਹਰ ਲੌਂਜ ਦੇ ਵਿੱਚ ਵੇਟ ਕਰੋਗੇ ਕਿ ਭੂਸ਼ਣ ਜੀ ਤੁਹਾਨੂੰ ਮਿਲਣ ਆ ਰਹੇ ਨੇ। ਸੋ ਮੈਨੂੰ ਦੱਸਿਆ ਬਾਈ ਉਹਨਾਂ ਨੇ ਕਿ ਮੈਂ ਵੇਟ ਕਰ ਰਿਹਾ ਸੀ ਅਤੇ ਭੂਸ਼ਣ ਜੀ ਆਏ ਅਤੇ ਥੋੜ੍ਹਾ ਜਿਹਾ ਕਹਿੰਦੇ ਮੇਰੇ ਵੀ ਮਨ ਦੇ ਵਿੱਚ ਸੀਗਾ ਵੀ ਕੀ ਗੱਲ ਕਰਨੀ ਹੋਣੀ ਹੈ, ਪਰ ਉਹਨਾਂ ਨੇ ਆ ਕੇ ਗੱਲ ਕੀਤੀ, ਮਿਲੇ। ਸੋ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਕਿ ਜਿੰਨਾ ਪੈਸਾ ਆਪਾਂ ਇਸ ਫਿਲਮ 'ਤੇ ਇਨਵੈਸਟ ਕੀਤਾ ਆ, ਸੋ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਉਹਦਾ ਆਲਮੋਸਟ ਪੂਰਾ ਨੇੜੇ ਲੱਗੇ ਹੋਏ ਆ ਕਿ ਸੰਗੀਤ ਤੋਂ ਹੀ ਰਿਕਵਰ ਹੋ ਗਿਆ ਆ। ਸੋ ਉਹਨਾਂ ਦੇ ਸਾਹਮਣੇ ਉਹ ਐਗਰੀਮੈਂਟ ਪਾੜਿਆ ਅਤੇ ਉਹਨਾਂ ਨੇ ਇੱਕ ਬਹੁਤ ਚੰਗੀ ਅਤੇ ਮਹਿੰਗੀ ਘੜੀ ਗਿਫਟ ਕੀਤੀ। ਸੋ ਫਿਰ ਉਦੋਂ ਬਾਅਦ ਫਿਲਮ ਰਿਲੀਜ਼ ਹੋਈ ਅਤੇ ਰਿਲੀਜ਼ ਹੋਈ, ਇਤਿਹਾਸ ਤੁਹਾਨੂੰ ਪਤਾ ਹੀ ਹੈ ਕਿ ਉਸ ਫਿਲਮ ਨੇ ਕਿੰਨਾ ਬਿਜ਼ਨਸ ਕੀਤਾ, ਕਿੰਨੀ ਦੇਰ ਤੱਕ ਉਹ ਸਿਨੇਮੇ 'ਚ ਲੱਗੀ ਰਹੀ ਅਤੇ ਹਾਊਸਫੁੱਲ ਚੱਲਦੀ ਰਹੀ ਆ ਉਹ 4 ਤੋਂ 5 ਮਹੀਨੇ। ਸੋ ਪੰਜਾਬੀ ਸਿਨੇਮੇ ਨੂੰ ਜਿਹੜਾ ਇੱਕ ਰਾਹ ਆ ਉਹ ਮਿਲ ਗਿਆ। ਉਦੋਂ ਬਾਅਦ 2 ਸਾਲ ਬਾਅਦ ਫਿਲਮ ਆਈ ਸਾਨੂੰ ਮਾਣ ਵਤਨਾਂ ਦਾ, ਉਹ ਵੀ ਕਾਮਯਾਬ ਰਹੀ। ਅਤੇ ਪਰ ਫਿਰ ਵੀ ਇਕੱਲਾ ਹਰਭਜਨ ਮਾਨ ਬਾਈ ਸੀਗੇ ਜਿਹੜੇ ਪੰਜਾਬੀ ਫਿਲਮਾਂ 'ਤੇ ਕੰਮ ਕਰ ਰਹੇ ਸੀ। ਪਰ 2004 ਦੇ ਵਿੱਚ ਮਨਮੋਹਨ ਸਿੰਘ ਹੁਣੀ ਵੀ ਇੱਕ ਇਹੋ ਜਿਹੀ ਫਿਲਮ ਲੈ ਕੇ ਆਏ, ਇੱਕ ਨਵਾਂ ਹੀਰੋ ਲੈ ਕੇ ਆਏ ਸਾਡੀ ਇੰਡਸਟਰੀ ਦੇ ਵਿੱਚ, ਜਿੰਮੀ ਸ਼ੇਰਗਿੱਲ। ਫਿਲਮ ਆਈ ਯਾਰਾਂ ਨਾਲ ਬਹਾਰਾਂ। ਯਾਰਾਂ ਨਾਲ ਬਹਾਰਾਂ ਨੂੰ ਜਿਹੜਾ ਰਿਲੀਜ਼ ਔਰ ਮਿਊਜ਼ਿਕ ਰਿਲੀਜ਼ ਯਸ਼ਰਾਜ ਨੇ ਖੁਦ ਕੀਤਾ। ਜਿਹੜੇ ਪਹਿਲਾਂ ਮਨਾ ਕਰ ਚੁੱਕੇ ਸੀ ਕਿ ਪੰਜਾਬੀ ਸਿਨੇਮੇ ਨੂੰ ਅਸੀਂ ਇਨਵੈਸਟ ਨਹੀਂ ਕਰਨਾ, ਉਹਨਾਂ ਨੇ ਮਿਊਜ਼ਿਕ ਰਿਲੀਜ਼ ਕੀਤਾ, ਉਹਨੇ ਡਿਸਟਰੀਬਿਊਟ ਕੀਤਾ, ਉਹ ਵੀ ਬਹੁਤ ਵੱਡੀ ਕਾਮਯਾਬ ਰਹੀ ਫਿਲਮ।
ਫਿਰ 2005 ਦੇ ਵਿੱਚ ਫਿਲਮ ਆਈ ਦਿਲ ਆਪਣਾ ਪੰਜਾਬੀ, ਜਿਹਨੇ ਓਵਰਸੀਜ਼, ਡੋਮੈਸਟਿਕ ਸਾਰੇ ਰਿਕਾਰਡ ਤੋੜਤੇ। ਉਹ ਫਿਲਮ ਟਿਪਸ ਨੇ ਪ੍ਰੋਡਿਊਸ ਕੀਤੀ ਸੀ। ਇੱਕ ਬਹੁਤ ਵੱਡਾ ਬੈਨਰ ਹੈ ਬੰਬੇ ਦਾ, ਤੁਹਾਨੂੰ ਪਤਾ ਹੀ ਹੈ। ਪਹਿਲਾ ਫਿਲਮ ਟੀ ਸੀਰੀਜ਼ ਅਤੇ ਤੀਜੀ ਫਿਲਮ ਟਿਪਸ। ਅਤੇ ਉਦੋਂ ਬਾਅਦ ਅਗਲੀ ਫਿਲਮ ਆਈ ਮਿੱਟੀ ਵਾਜਾਂ ਮਾਰਦੀ। ਉਹ ਫਿਲਮ ਪ੍ਰੋਡਿਊਸ ਕੀਤੀ ਰਿਲਾਇੰਸ ਨੇ। ਉਹ ਉਦੋਂ ਉਹਨਾਂ ਦਾ ਬਿਗ ਫਿਲਮਸ ਦੇ ਨਾਮ ਤੋਂ ਸੀਗਾ ਆਪਣਾ ਬੈਨਰ, ਉਹ ਚੱਲਦਾ ਹੁੰਦਾ ਸੀ। ਅਤੇ ਅਗਲੀ ਫਿਲਮ ਜਿਹੜੀ ਫਿਰ ਉਹਨਾਂ ਨੇ ਫਿਰ ਪ੍ਰੋਡਿਊਸ ਕੀਤੀ ਮੇਰਾ ਪਿੰਡ, ਜਿਹਦੇ ਵਿੱਚ ਬਹੁਤ ਵੱਡੀ ਸਟਾਰ ਕਾਸਟ ਸੀ, ਨਵਜੋਤ ਸਿੱਧੂ ਹੋਣਾਂ ਦੀ ਵੀ ਪਹਿਲੀ ਫਿਲਮ ਸੀ। ਸੋ ਕਰਦੇ ਕਰਦੇ ਪੰਜਾਬੀ ਸਿਨੇਮਾ ਗਰੋ ਕਰ ਗਿਆ। ਅੱਜ ਜੋ ਪੰਜਾਬੀ ਸਿਨੇਮਾ ਬਹੁਤ ਸਿਖਰਾਂ 'ਤੇ ਹੈ, ਵੱਡੀਆਂ ਵੱਡੀਆਂ ਫਿਲਮਾਂ ਬਣਦੀਆਂ ਨੇ, ਟੈਕਨੋਲੋਜੀ ਵਾਈਜ਼ ਹਰ ਪੱਖੋਂ ਐਕਟਰ ਇੰਨੇ ਵਧੀਆ ਵਧੀਆ ਸਾਡੀ ਇੰਡਸਟਰੀ 'ਚ ਹੈਗੇ ਨੇ, ਕਰੈਕਟਰ ਐਕਟਰ ਇੰਨੇ ਹੈਗੇ ਨੇ। ਪਰ ਜੇ ਮੈਂ ਗੱਲ ਕਰਾਂ ਉਸ ਬੂਟੇ ਨੂੰ ਹਰਾ ਕਰਨ ਲਈ, ਉਹ ਤਾਂ ਬਹੁਤ ਵੱਡਾ ਸਿਹਰਾ ਜਿਹੜਾ ਜਾਂਦਾ ਆ ਹਰਭਜਨ ਮਾਨ ਜੀ ਨੂੰ ਜਾਂਦਾ ਆ। ਸੋ ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ ਕਿ ਜੀ ਉਹਨਾਂ ਨੇ ਕਿੱਡਾ ਵੱਡਾ ਕੁਰਬਾਨੀ, ਕਿੱਡਾ ਵੱਡਾ ਮਤਲਬ ਤੁਸੀਂ ਕਹਿੰਦੇ ਹੋ ਵੀ ਆਪਣਾ ਕਰੀਅਰ ਹੀ ਦਾਅ 'ਤੇ ਲਾ ਤਾ ਕਿ ਜੇ ਉਹ ਫਿਲਮ ਰੱਬ ਨਾ ਕਰੇ ਨਾ ਚੱਲਦੀ ਤਾਂ ਉਹਨਾਂ ਨੂੰ ਉਹਨਾਂ ਨਾਲ ਪੰਜ ਐਲਬਮਸ ਫ੍ਰੀ ਕਰਨੀਆਂ ਪੈਣੀਆਂ ਸੀ। ਸੋ ਇਹ ਮੈਂ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਨੀ ਸੀ, ਜਿਹੜਾ ਪੰਜਾਬੀ ਸਿਨੇਮਾ ਅੱਜ ਗਰੋ ਕੀਤਾ ਆ, ਜਿਸ ਮੁਕਾਮ 'ਤੇ ਅਸੀਂ ਖੜ੍ਹੇ ਹਾਂ, ਅੱਗੇ ਵੀ ਕਰਾਂਗੇ, ਅੱਗੇ ਵੀ ਬਹੁਤ ਅੱਛੇ ਅੱਛੇ ਪ੍ਰੋਜੈਕਟ ਆ ਰਹੇ ਨੇ। ਪਰ ਕਹਿੰਦੇ ਹੁੰਦੇ ਨੇ ਕਿ ਆਪਣੇ ਪਿਛੋਕੜ ਨੂੰ ਭੁੱਲਣਾ ਨਹੀਂ ਚਾਹੀਦਾ। ਸੋ ਮੈਂ ਤਾਂ ਹਮੇਸ਼ਾ ਜਦੋਂ ਮੈਂ ਕਿਤੇ ਕੋਈ ਪੋਸਟ ਲਿਖਦਾ ਜਾਂ ਮੈਂ ਤਾਂ ਕਿਸੇ ਨਾਲ ਗੱਲ ਕਰਦਾ, ਮੈਂ ਤਾਂ ਇਹੀ ਗੱਲ ਕਹਿੰਦਾ ਕਿ ਅੱਜ ਜੋ ਅਸੀਂ ਜਿੱਥੇ ਖੜ੍ਹੇ ਹਾਂ ਪੰਜਾਬੀ ਸਿਨੇਮੇ 'ਤੇ, ਪਰ ਉਹਦਾ ਜਿਹੜਾ ਸਿਰਾ ਆ, ਉਹਦਾ ਜਿਹੜਾ ਵਧਾਈ ਹੈ, ਮੈਂ ਤਾਂ ਕਹਿੰਦਾ ਬਾਈ ਨੂੰ ਵਧਾਈ ਦਾ ਪਾਤਰ ਹੈ ਹਰਭਜਨ ਮਾਨ ਬਾਈ, ਕਿ ਪੰਜਾਬੀ ਸਿਨੇਮਾ ਅੱਜ ਇੱਥੇ ਆਇਆ, ਸਿਰਫ ਉਹਨਾਂ ਕਰਕੇ ਆਇਆ। ਨਹੀਂ ਤਾਂ ਕਿਸੇ ਨੇ ਉਸ ਵੇਲੇ ਕੋਈ ਕੋਸ਼ਿਸ਼, ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਪੰਜਾਬੀ ਸਿਨੇਮੇ ਨੂੰ, ਪੰਜਾਬੀ ਫਿਲਮ ਨੂੰ ਇਸ ਵੱਡੇ ਲੈਵਲ 'ਤੇ ਲੈ ਕੇ ਆਉਣਾ, ਰਿਲੀਜ਼ ਕਰਨਾ, ਇਹ ਕੋਈ ਸੌਖੀ ਗੱਲ ਨਹੀਂ ਸੀ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਸੀ। ਬਾਈ ਹਰਭਜਨ ਮਾਨ ਹੋਣਾਂ ਨੂੰ ਇੱਕ ਵਾਰ ਫੇਰ ਸਤਿ ਸ਼੍ਰੀ ਅਕਾਲ, ਵਧਾਈ। ਸੋ ਪਰਮਾਤਮਾ ਕਰੇ ਸਾਡੀ ਜਿਹੜੀ ਇੰਡਸਟਰੀ ਹੈ ਉਹ ਅੱਗੇ ਗਰੋ ਕਰੇ, ਤਰੱਕੀ ਕਰੇ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡੇ ਨਾਲ ਸਤਿ ਸ਼੍ਰੀ ਅਕਾਲ।